ਪਿਛਲੇ 15 ਤੋਂ 20 ਸਾਲ ਦੇ ਦੌਰ ਤੇ ਜੇਕਰ ਅਸੀਂ ਇੱਕ ਝਾਤ ਮਾਰੀਏ ਤਾਂ ਇੱਕ ਬਿਮਾਰੀ ਬੜੀ ਕਾਮਨ ਹੋ ਗਈ ਹੈ, ਉਹਦਾ ਨਾਮ ਹੈ ਸ਼ੂਗਰ। ਪਹਿਲਾਂ ਸੁਣਦੇ ਸੀ ਕਿ ਬੰਦਾ 40 ਸਾਲ ਤੋਂ 50 ਸਾਲ ਤੋਂ ਉੱਪਰ ਹੋ ਗਿਆ, ਫਲਾਨਾ ਬਜ਼ੁਰਗ ਹੋ ਗਿਆ, ਉਹਨੂੰ ਸ਼ੂਗਰ ਹੋ ਗਈ ਹੈ। ਪਰ ਬੜੀ ਮੰਦਭਾਗੀ ਗੱਲ ਹੈ ਕਿ ਜੰਮਦੇ ਨਿਆਣਿਆਂ ਨੂੰ ਸ਼ੂਗਰ ਹੋ ਰਹੀ ਹੈ, ਨੌਜਵਾਨਾਂ ਨੂੰ ਸ਼ੂਗਰ ਹੋ ਰਹੀ ਹੈ ਤੇ ਬਜ਼ੁਰਗਾਂ ਨੂੰ ਤਾਂ ਹੋਣੀ ਇਹ ਸੁਭਾਵਿਕ ਹੈ। ਹੌਲੀ ਹੌਲੀ ਕਰਕੇ ਸ਼ੂਗਰ ਦੇ ਪ੍ਰਭਾਵ ਹਾਰਟ ਤੇ ਪੈਂਦੇ ਆ, ਇਹ ਪਤਾ ਲੱਗਿਆ, ਲਿਵਰ ਤੇ ਪੈਂਦੇ ਆ, ਇਹ ਪਤਾ ਲੱਗਿਆ, ਜੋੜਾਂ ਤੇ ਪੈਂਦੇ ਆ, ਇਹ ਪਤਾ ਲੱਗਿਆ। ਪਰ ਆਖਿਰਕਾਰ ਇਹ ਬਿਮਾਰੀ ਲੱਗਦੀ ਕਿਉਂ ਹੈ, ਵਜ੍ਹਾ ਕੀ ਹੈ, ਇਹ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਖੰਡ ਇਹਦੇ ਤੇ ਕਿੰਨਾ ਕੁ ਪ੍ਰਭਾਵ ਪਾਉਂਦੀ ਹੈ, ਖੰਡ ਪਹਿਲਾਂ ਖਾ ਕੇ ਸ਼ੂਗਰ ਹੁੰਦੀ ਹੈ ਜਾਂ ਬਾਅਦ ਚ ਖੰਡ ਖਾਣ ਦੇ ਨੁਕਸਾਨ ਹੁੰਦੇ ਆ, ਔਰ ਇਹਦਾ ਇਲਾਜ ਕੀ ਹੈ। ਇਲਾਜ ਐਲੋਪੈਥੀ ਰਾਹੀਂ ਨਹੀਂ, ਇਲਾਜ ਆਯੁਰਵੈਦਿਕ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਕਰਨਗੇ। ਸਾਡੇ ਨਾਲ ਨੇ ਵਿਸ਼ਵ ਪ੍ਰਸਿੱਧ ਵੈਦ ਸੁਭਾਸ਼ ਗੋਇਲ। ਗੋਇਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸੋਢੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ। ਜਿੰਨੇ ਵੀ ਦਰਸ਼ਕ ਜਿਨ੍ਹਾਂ ਨੂੰ ਕੋਈ ਵੀ ਬਿਮਾਰੀ ਆ, ਉਹ ਤਾਂ ਹੀ ਸਾਡਾ ਪ੍ਰੋਗਰਾਮ ਦੇਖਦੇ ਆ। ਅਸੀਂ ਦੁਆ ਕਰਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਸਾਰਿਆਂ ਤੇ ਬਣਾ ਰਹੇ।
ਗੋਇਲ ਸਾਹਿਬ, ਸ਼ੂਗਰ ਮਿੱਠੇ ਤੋਂ ਹੁੰਦੀ ਹੈ, ਇਹ ਤੈਅ ਹੈ?
ਨਹੀਂ, ਇਹ ਇੱਕ ਭਰਮ ਹੈ। ਜਦੋਂ ਸ਼ੂਗਰ ਹੋ ਜਾਂਦੀ ਹੈ ਫਿਰ ਮਿੱਠਾ ਛੱਡਣਾ ਪੈਂਦਾ ਹੈ।
ਠੀਕ ਹੈ।
ਜਿਹੜੀ ਸ਼ੂਗਰ ਸਾਨੂੰ ਹੁੰਦੀ ਆ ਉਹ ਮਿੱਠੇ ਤੋਂ ਨਹੀਂ ਹੁੰਦੀ। ਮੈਕਸੀਮਮ ਸਾਡਾ ਜਿਹੜਾ ਅਸੀਂ ਨੈਗੇਟਿਵ ਫੂਡ ਖਾਂਦੇ ਆ, ਜਿਵੇਂ ਅਸੀਂ ਕੋਈ ਵੀ ਚੀਜ਼ ਆ, ਜਿਵੇਂ ਦਹੀਂ ਖਾਧਾ ਠੰਡਾ, ਰੋਟੀ ਗਰਮ ਖਾ ਰਹੇ ਹਾਂ, ਉਹਦੇ ਨਾਲ ਠੰਡਾ ਠੰਡਾ ਦਹੀਂ ਲੈ ਰਹੇ ਹਾਂ, ਤੇ ਹੋਰ ਵੀ ਬੜੀਆਂ ਚੀਜ਼ਾਂ ਵੀ ਰੋਟੀ ਖਾਈ ਜਾਂਦੇ ਹਾਂ ਨਾਲ ਠੰਡੀਆਂ ਚੀਜ਼ਾਂ ਲੈਂਦੇ ਹਾਂ ਅਸੀਂ, ਤਾਂ ਉਹ ਸਾਡੇ ਖਾਣੇ ਨੂੰ ਅੰਦਰ ਹਜ਼ਮ ਨਹੀਂ ਹੋਣ ਦਿੰਦੀਆਂ ਠੰਡੀਆਂ ਚੀਜ਼ਾਂ।
ਇਨਬੈਲੈਂਸ ਡਾਈਟ ਦੇ ਨਾਲ।
ਹਾਂ, ਇਨਬੈਲੈਂਸ ਡਾਈਟ ਦੇ ਨਾਲ ਅਸੀਂ ਗਰਮ ਖਾ ਰਹੇ ਹਾਂ, ਸਾਡੇ ਅੰਦਰ ਅਗਨੀ ਬਣ ਰਹੀ ਹੈ, ਉਹਦੇ ਉੱਤੇ ਅਸੀਂ ਠੰਡਾ ਪਾ ਦਿੱਤਾ, ਉਹ ਜੰਮ ਜਾਂਦਾ, ਉਹਦੇ ਨਾਲ ਐਸਿਡਿਟੀ, ਗੈਸ, ਜਲਨ, ਗੁਬਾਰ, ਉਹ ਫਿਰ ਕਦੇ ਕਦੇ ਸਾਡੇ ਪੈਨਕ੍ਰੀਆਸ ਨੂੰ, ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਇਫੈਕਟ ਕਰਦਾ। ਇਹ ਵੀ ਇੱਕ ਮੁੱਖ ਕਾਰਨ। ਦੂਜਾ, ਸਾਨੂੰ ਸਟ੍ਰੈਸ ਜਿਹੜਾ ਰਹਿੰਦਾ, ਸਟ੍ਰੈਸ ਲੈਵਲ ਵੀ ਇਹਦਾ ਇੱਕ ਮੁੱਖ ਕਾਰਨ ਹੈ ਸ਼ੂਗਰ ਹੋਣ ਦਾ। ਕਿਸੇ ਨੂੰ ਕੁਝ ਟਾਈਮ ਲਈ ਅਗਰ ਕੋਈ ਸਟ੍ਰੈਸ ਆ ਗਿਆ, ਉਹਨੇ ਡੀਪ ਸਟ੍ਰੈਸ ਲੈ ਲਿਆ ਢਿੱਡ 'ਚ ਵੜ ਕੇ, ਇੱਕ ਸਟ੍ਰੈਸ ਹੁੰਦਾ ਨਾ ਦਿਮਾਗ 'ਤੇ ਆਇਆ ਵੀ ਚੱਲ ਯਾਰ ਦੇਖੀ, ਇੱਕ ਹੁੰਦਾ ਢਿੱਡ 'ਚ ਹੀ ਵੜ ਗਿਆ ਬੰਦਾ ਸਟ੍ਰੈਸ ਲੈਂਦਾ ਲੈਂਦਾ, ਉਹ ਫਿਰ ਐ ਨਹੀਂ ਪਤਾ ਆਪਦਾ ਲੀਵਰ ਖਰਾਬ ਕਰ ਲੇ, ਐ ਨਹੀਂ ਪਤਾ ਆਪਣਾ ਕਿਹੜਾ ਅੰਗ ਖਰਾਬ ਕਰ ਲਵੇ, ਹਰ ਇੱਕ ਤਰ੍ਹਾਂ ਦੇ ਆਰਗਨਸ 'ਤੇ ਅਸਰ ਪੈਂਦਾ। ਪਰ ਸਭ ਤੋਂ ਭੈੜਾ ਅਸਰ ਜਿਹੜਾ ਇਹਦਾ ਪੈਂਦਾ ਨਾ, ਇਹ ਪੈਂਦਾ ਸਾਡੇ ਪੈਂਕਰੀਆਟਿਕ ਸੀਕ੍ਰੇਸ਼ਨ 'ਤੇ, ਜਿੱਥੇ ਸਾਡਾ ਪੈਨਕ੍ਰੀਆਸ ਆ, ਬਹੁਤ ਛੋਟੀ ਜਿਹੀ ਇੱਕ ਗ੍ਰੰਥੀ ਹੈ ਛੱਲੀ ਨੁਮਾ, ਉਹਦੇ ਛੱਲੀ ਦੇ ਦਾਣਿਆਂ ਵਰਗੇ ਉੱਤੇ ਬੀਟਾ ਸੈੱਲ ਹੁੰਦੇ ਆ, ਤੇ ਉਸੇ ਤਰ੍ਹਾਂ ਉਹ, ਲੇਕਿਨ ਇਹਨੂੰ ਗੁਜ਼ਰਨਾ ਪਤਾ ਕਿੱਥੋਂ ਪੈਂਦਾ? ਇਸ ਰੋਗ ਨੂੰ ਗੁਜ਼ਰਨਾ ਪੈਂਦਾ ਸਾਡੇ ਲੀਵਰ ਚੋਂ।
ਠੀਕ ਹੈ ਜੀ।
ਲੀਵਰ ਚੋਂ ਗੁਜ਼ਰ ਕੇ ਹੀ ਇਹ ਪੈਂਕਰੀਆਸ ਨੂੰ ਨੁਕਸਾਨ ਕਰ ਸਕਦਾ, ਨਹੀਂ ਸਿੱਧਾ ਨਹੀਂ ਕਰ ਸਕਦਾ।
ਠੀਕ ਹੈ ਜੀ।
ਤਾਂ ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਆਪਦੇ ਲੀਵਰ ਦਾ ਖਿਆਲ ਰੱਖੋ। ਅਗਰ ਲੀਵਰ ਨੂੰ ਤੁਸੀਂ ਤੰਦਰੁਸਤ ਰੱਖੋਗੇ ਤਾਂ ਤੁਸੀਂ ਕਦੇ ਵੀ ਜ਼ਿੰਦਗੀ 'ਚ ਫੇਲ ਨਹੀਂ ਹੋ ਸਕਦੇ।
ਠੀਕ ਹੈ।
ਲੀਵਰ ਨੂੰ ਤੰਦਰੁਸਤ ਰੱਖਣ ਦਾ ਇੱਕੋ ਤਰੀਕਾ, ਘਰੇ ਮਿੱਤਰੋ ਆਪਦੀ ਡੱਬੀ ਦੀ ਇੱਕ ਲਿਆ ਕੇ ਰੱਖ ਲਓ ਭੂਮੀ ਆਮਲਾ।
ਭੂਮੀ ਆਮਲਾ, ਭੂ ਅੰਮ੍ਰਿਤ ਪਾਊਡਰ ਮੈਡੀਕਲ ਸਟੋਰਾਂ ਤੋਂ ਮਿਲ ਜਾਂਦਾ, ਪੰਸਾਰੀਆਂ ਤੋਂ ਮਿਲ ਜਾਂਦਾ, ਅਸਲੀ ਲੈਣਾ। ਇੱਕ ਗੱਲ ਜ਼ਰੂਰ ਧਿਆਨ ਰੱਖਿਓ, ਜਿਹਦੇ ਤੇ ਵੈਦਵਾਨ ਲਿਖਿਆ ਉਹ ਪਿਓਰ ਹੈ, ਅਸਲੀ ਹੈ, ਬਾਕੀ ਦਾ ਮੈਨੂੰ ਪਤਾ ਨਹੀਂ। ਕਿਉਂ ਅਸੀਂ ਸਟੈਂਪ ਉਦੋਂ ਹੀ ਲਾਉਂਦੇ ਹਾਂ ਜਦੋਂ ਸਾਨੂੰ ਗੌਰਮੈਂਟ ਤੋਂ ਸਰਟੀਫਿਕੇਸ਼ਨ ਮਿਲਦੀ ਆ।
ਠੀਕ ਹੈ ਜੀ।
ਜਿਹੜਾ ਇਹ ਡੱਬਾ ਤੁਹਾਡੇ ਘਰੇ ਪਿਆ, ਇਹਦਾ ਇੱਕ ਚਮਚਾ ਰਾਤ ਨੂੰ ਚੱਕਣਾ, ਆਪਦੇ ਗਲਾਸ 'ਚ ਘੋਲ ਦੇਣਾ। ਜਿਹੜੀਆਂ ਸਾਡੀਆਂ ਭੈਣਾਂ ਥੱਕ ਜਾਂਦੀਆਂ ਨੇ ਸਾਰਾ ਦਿਨ ਕੰਮ ਕਰਦੀਆਂ, ਜਾਂ ਡਾਈਟ ਉਹਨਾਂ ਦੀ ਪੁੱਠੇ ਸਿੱਧੇ ਟਾਈਮ ਹੋ ਜਾਂਦੀ ਆ ਕਈ, ਉਹ ਉਹਨਾਂ ਵਾਸਤੇ ਵੀ ਬਹੁਤ ਫਾਇਦੇਮੰਦ ਆ। ਜਾਂ ਜਿਹੜੇ ਵੀਰ ਸਾਡੇ ਮਾੜਾ ਮੋਟਾ ਥੱਕੇ ਨੇ, ਰਾਤ ਨੂੰ ਦੋ ਪੈਗ ਲਾ ਲਏ ਜਾਂ ਹੋਰ ਥਕਾਵਟਾਂ ਨੇ, ਟੈਨਸ਼ਨਾਂ ਨੇ, ਉਹਨਾਂ ਵਾਸਤੇ ਵੀ ਬਹੁਤ ਫਾਇਦੇਮੰਦ ਆ। ਰਾਤ ਨੂੰ ਆਪਦਾ ਆਪਦਾ ਗਲਾਸ ਕੱਢੋ, ਇੱਕ ਇੱਕ ਚਮਚਾ ਘੋਲ ਕੇ ਰੱਖ ਦਿਓ, ਸਵੇਰੇ ਆਪਦਾ ਬਰੱਸ਼ ਕਰੋ, ਹੌਲੀ ਹੌਲੀ ਘੋਲ ਕੇ ਉਹਨੂੰ ਸਿਪ ਕਰ ਕਰਕੇ ਪੀ ਲਓ। ਤੁਹਾਡਾ ਲੀਵਰ ਠੀਕ ਆ ਤਾਂ ਐ ਸਮਝ ਲਓ ਵੀ ਤੁਹਾਡਾ ਸੰਸਾਰ ਹੀ ਠੀਕ ਆ, ਤੁਹਾਨੂੰ ਕੁਝ ਹੋ ਹੀ ਨਹੀਂ ਸਕਦਾ। ਤਾਂ ਸਾਡੇ ਸਰੀਰ 'ਚ ਇੱਕੋ ਹੀ ਚੀਜ਼ ਆ ਜਿਹੜੀ ਸਾਨੂੰ ਠੀਕ ਰੱਖ ਸਕਦੀ ਹੈ। ਔਰ ਜੇ ਕਿਤੇ ਮੇਰੀ ਗੱਲ ਝੂਠ ਹੋਈ ਤਾਂ ਮੈਨੂੰ ਕਹਿ ਦਿਓ। ਕੋਈ ਵੀ ਵੈਦ ਜਾਂ ਕੋਈ ਵੀ ਡਾਕਟਰ ਮੇਰੀ ਇਸ ਗੱਲ ਨੂੰ ਝੁਠਲਾ ਨਹੀਂ ਸਕਦਾ ਕਿ ਲੀਵਰ ਅਗਰ ਤੁਹਾਡਾ ਠੀਕ ਆ ਤਾਂ ਕੋਈ ਪ੍ਰੋਬਲਮ ਨਹੀਂ। ਲੀਵਰ ਖਰਾਬ ਹੁੰਦਾ ਬ੍ਰੇਨ ਸਟ੍ਰੋਕ ਹੋਊਗਾ, ਲੀਵਰ ਖਰਾਬ ਹੁੰਦਾ ਕੋਲੈਸਟਰੋਲ ਵਧੂਗਾ, ਲੀਵਰ ਖਰਾਬ ਹੁੰਦਾ ਟ੍ਰਾਈਗਲਿਸਰਾਈਡ ਵਧਣਗੇ, ਲੀਵਰ ਖਰਾਬ ਹੁੰਦਾ ਤੁਹਾਡਾ ਪੈਨਕ੍ਰੀਆਟਿਕ ਸੀਕ੍ਰੇਸ਼ਨ ਖਰਾਬ ਹੋ ਕੇ ਡਾਇਬਟੀਜ਼ ਪੈਦਾ ਹੁੰਦੀ ਆ। ਤਾਂ ਉਹਦਾ ਜਿਹੜਾ ਇਲਾਜ ਹੈ, ਜੇ ਤਾਂ ਤੁਸੀਂ ਨਾਲ ਦੀ ਨਾਲ ਕਰ ਲਿਆ ਸੋਢੀ ਸਾਹਿਬ, ਜੇ ਤਾਂ ਬੰਦਾ ਸਿੱਧਾ ਆਯੁਰਵੈਦਿਕ 'ਚ ਚਲਿਆ ਗਿਆ ਮੈਂ ਇਹ ਵੀ ਕਹਿੰਦਾ ਵੀ ਇੱਕ ਨਾਰ 100 ਬਿਮਾਰ, ਇਕੱਲਾ ਸੁਭਾਸ਼ ਗੋਇਲ ਕੀ ਕਰੂਗਾ?
ਜੀ।
ਤੁਹਾਡੇ ਕੋਲੇ ਹਰ ਸ਼ਹਿਰ 'ਚ, ਵੱਡੇ ਸ਼ਹਿਰ 'ਚ ਡਿਸਪੈਂਸਰੀ ਹੈ ਆਯੁਰਵੈਦਿਕ ਦੀ, ਉੱਥੇ ਆਯੁਰਵੈਦਿਕ ਵੈਦ ਮੌਜੂਦ ਹੈ। ਜੇ ਤੁਸੀਂ ਉੱਥੇ ਜਾਂਦੇ ਹੋ, ਆਯੁਰਵੈਦਿਕ ਦੇ ਵੈਦ ਨਹੀਂ ਮਿਲਦੇ, ਉਹਨਾਂ ਦੀ ਸਿੱਧੀ ਡਾਇਰੈਕਟਰ ਆਯੁਰਵੇਦਾ ਨੂੰ ਕੰਪਲੇਂਟ ਪਾਓ ਚੱਕ ਕੇ ਵੀ ਸਾਡੇ ਡਿਸਪੈਂਸਰੀ ਬਣੀ ਹੈ, ਵੈਦ ਹੈ ਨਹੀਂ, ਆਪੇ ਸਰਕਾਰ ਤੁਹਾਨੂੰ ਵੈਦ ਦਊਗੀ।
ਆ ਜਿਉਂਦਿਆਂ ਨੂੰ ਮੋਇਆਂ ਆਪ ਹੀ ਕੀਤਾ।
ਹਾਂ, ਤੇ ਜਦੋਂ ਸਾਡੇ ਵੈਦ ਜੀ ਉੱਥੇ ਆ ਗਏ ਨਾ ਜੀ, ਤਾਂ ਤੁਸੀਂ ਦੇਖਿਓ ਕਿੰਨਾ ਵਧੀਆ ਵੈਦਾਂ ਨੇ ਤੁਹਾਨੂੰ ਦੱਸਣਾ। ਤੁਸੀਂ ਕਿਸੇ ਵੈਦ ਕੋਲੇ ਪੁੱਛ ਲਿਓ ਬੈਠ ਕੇ ਵੀ ਗੋਇਲ ਸਾਹਿਬ ਭੂਮੀ ਆਮਲਾ ਕਹਿੰਦੇ ਨੇ, ਉਹ ਹੋ ਸਕਦਾ ਮਾੜੀ ਮੋਟੀ ਜਲਣ ਪੈਦਾ ਹੋ ਗਈ ਤਾਂ ਭਾਵੇਂ ਕਹਦੇ, ਉਹ ਕਹਿੰਦਾ ਅੱਛਾ ਠੀਕ ਤਾਂ ਹੈ, ਨਾਲ ਆਹ ਮਿਲਾ ਲਿਓ, ਨਾਲ ਇੱਕ ਅੱਧਾ ਆਪਦਾ ਵੀ ਦੱਸੂ, ਬਸ ਇੰਨਾ ਕਰੂ, ਪਰ ਤੁਹਾਨੂੰ ਦੱਸ ਦੂ।
ਅੱਛਾ, ਭੂਮੀ ਆਂਵਲਾ ਹੋ ਗਿਆ ਜੀ, ਹੋਰ ਉਹਦੇ ਨਾਲ?
ਉਹਦੇ ਨਾਲ ਕੀ ਆ ਸਰ ਕਿ ਉਹ ਤੁਹਾਡਾ ਲੀਵਰ ਵਾਸਤੇ ਹੋ ਗਿਆ। ਹੁਣ ਜੇ ਹੋ ਗਈ ਸ਼ੂਗਰ, ਤਾਂ ਫਿਰ ਸ਼ੂਗਰ ਵਾਸਤੇ ਬਹੁਤ ਵਧੀਆ ਪ੍ਰੋਡਕਟ ਮਾਰਕੀਟ 'ਚ ਕੁਦਰਤ ਨੇ ਦਿੱਤਾ ਹੋਇਆ, ਤੁਹਾਡੇ ਆਸ-ਪਾਸ ਦਿੱਤਾ ਹੋਇਆ, ਜਿਹਨੂੰ ਅਸੀਂ ਕੀ ਕਹਿੰਦੇ ਆ, ਵਿਜੇਸਾਰ ਦੀ ਲੱਕੜੀ, ਇੱਕ ਮੇਥੀ ਦਾਣਾ, ਇੱਕ ਕਲੌਂਜੀ, ਇੱਕ ਸਰ ਉਹ ਕੀ ਨਾਂ ਲੈਂਦੇ ਨੇ ਆਪਣਾ ਨਿੰਮ ਦੀਆਂ ਪੱਤੀਆਂ, ਪਿੱਪਲ ਦੀਆਂ ਪੱਤੀਆਂ। ਤੁਸੀਂ ਤਾਜ਼ੀਆਂ ਪੱਤੀਆਂ ਤੋੜੋ, ਜਿਹੜੀਆਂ ਮੂਹਰੇ ਮੂਹਰੇ ਨਰਮ ਹੁੰਦੀਆਂ ਨੇ। ਸਵੇਰੇ ਲੋਕੀ ਵਾਕ ਕਰਦੇ ਆ, ਉਹ ਤੋੜ ਕੇ ਖਾ ਲੈਣ। ਜਿਹੜੇ ਵਾਕ ਨਹੀਂ ਕਰਦੇ ਉਹਨਾਂ ਲਈ ਘਰੇ ਲੈ ਆਉਣ, ਘਰੇ ਉਹਨਾਂ ਨੂੰ ਖਵਾ ਦੇਣ। ਤੇ ਉਹ ਜਿਹੜੀਆਂ ਪੱਤੀਆਂ ਖਾਣ ਨਾਲ, ਪਿੱਪਲ ਦੀ ਜਿਹੜੀ ਪੱਤੀ ਹੈ ਨਾ ਜੀ, ਉਹ ਆਕਸੀਜਨ ਪੈਦਾ ਕਰਦੀ ਆ, ਆਕਸੀਜਨ ਵਧਾਉਂਦੀ ਹੈ, ਕਿਉਂਕਿ ਪਿੱਪਲ ਜਿਹੜਾ ਹੈਗਾ ਆਕਸੀਜਨ ਦਾ ਦਾਤਾ।
ਅੱਛਾ ਜੀ।
ਤੇ ਫਿਰ ਜਿਹੜੀ ਨਿੰਮ ਦੀ ਪੱਤੀ ਆ, ਉਹ ਤੁਹਾਡੇ ਸ਼ੂਗਰ ਲੈਵਲ ਨੂੰ ਵੀ ਕੰਟਰੋਲ ਕਰਦੀ ਆ, ਉਹ ਤੁਹਾਡੇ ਖੂਨ ਨੂੰ ਵੀ ਸਾਫ਼ ਕਰਦੀ ਆ। ਦੋ ਤੇ ਉਹਦੇ ਨਾਲ ਅਸੀਂ ਦਿੱਤਾ ਸਾਡੇ ਵੈਦ ਜੀ ਨੇ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਵੀਟ ਗ੍ਰਾਸ ਪਾਊਡਰ। ਅੱਜ ਤੱਕ ਜਿੰਨੀਆਂ ਮਰਜ਼ੀ ਕੰਪਨੀਆਂ ਦਾ ਤੁਸੀਂ ਪ੍ਰੋਡਕਟ ਚੱਕ ਲਿਓ ਆਯੁਰਵੈਦਿਕ ਦਾ, ਕਿਸੇ ਨੇ ਵੀ ਨਹੀਂ ਇਹ ਉਪਰਾਲਾ ਕੀਤਾ। ਇਹ ਪਹਿਲਾ ਉਪਰਾਲਾ ਹੈ ਜੀ, ਔਰ ਗ੍ਰੰਥ ਦਾ ਉਪਰਾਲਾ ਕਿਤੋਂ ਉੱਪਰੋਂ ਨਹੀਂ ਗਿਰਿਆ, ਇਸ ਤੁਹਾਡੇ ਗ੍ਰੰਥਾਂ 'ਚ ਲਿਖਿਆ, ਸਾਰੇ ਵੈਦ ਪੜ੍ਹ ਸਕਦੇ ਆ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਦਿੱਤਾ ਜੀ ਨੰਬਰ 1 ਅੰਬਾ ਹਲਦੀ ਸਭ ਤੋਂ ਜ਼ਬਰਦਸਤ ਚੀਜ਼ ਹੈ ਜੀ ਸਾਡੇ ਪੈਂਕਰੀਆਜ ਨੂੰ ਤੇ ਲੀਵਰ ਨੂੰ ਤਾਕਤ ਦੇਣ ਦੀ। ਫਿਰ ਇਹ 'ਚ ਦਿੱਤੀ ਅਸੀਂ ਕਾਲੀ ਹਲਦੀ। ਕਾਲੀ ਹਲਦੀ ਜਿਹੜੀ ਸ਼ੂਗਰ ਕਰਕੇ ਸਾਡੀ ਸਕਿਨ ਖਰਾਬ ਹੁੰਦੀ ਆ, ਜਲਦੀ ਹੈ ਜਾਂ ਸਕਿਨ ਫਟਦੀ ਹੈ ਜਾਂ ਕਮਜ਼ੋਰ ਹੁੰਦੀ ਹੈ, ਉਹਦੇ ਵਾਸਤੇ। ਫਿਰ ਅਸੀਂ ਇਹਦੇ ਵਿੱਚ ਪਾਈ ਦਾਰੂ ਹਲਦੀ। ਦਾਰੂ ਹਲਦੀ ਜਿਹੜੀ ਆ, ਇਹ ਲੱਕੜ ਹੁੰਦੀ ਹੈ ਜੀ, ਹਲਦੀ ਆਮ ਨਹੀਂ, ਜਿਹੜੇ ਪੀਲੀ ਹਲਦੀ ਵਾਂਗੂ ਨਹੀਂ, ਲੱਕੜ ਦੇ ਨਾਮ ਨੇ ਦਾਰੂ ਹਲਦੀ।
ਠੀਕ ਹੈ ਜੀ।
ਇਹ ਜਿਹੜੀ ਦਾਰੂ ਹਲਦੀ ਆ, ਇਹ ਸਾਡੀ ਬਾਡੀ 'ਚ ਯੂਰੀਆ ਤੇ ਯੂਰਿਕ ਐਸਿਡ ਨੂੰ ਕੰਟਰੋਲ ਕਰਦੀ ਹੈ। ਦੇਖੋ ਕਿੱਥੇ ਜਾਂਦੀ ਗੱਲ ਹੈ ਨਾ। ਤੇ ਫਿਰ ਉਹਦੇ ਨਾਲ ਅਸੀਂ ਦਿੱਤਾ wheat grass. Wheat grass powder ਜਿਹੜਾ ਹੈਗਾ ਸਾਡੇ ਖੂਨ ਨੂੰ ਵਧਾਉਂਦਾ, ਬਲੱਡ ਨੂੰ ਨਵਾਂ ਨਵਾਂ ਖੂਨ, ਜਿੰਨਾ ਖੂਨ ਸਾਡੀ ਸ਼ੂਗਰ ਚੂਸਦੀ ਹੈ ਬਿਮਾਰੀ, ਓਨਾ ਹੀ ਵਧਾ ਦਿੰਦਾ, ਸਰੀਰ ਤੰਦਰੁਸਤ ਰਹੂਗਾ। ਫਿਰ ਇਹਦੇ ਵਿੱਚ ਪਾਇਆ ਜੀ ਅਸੀਂ ਜਾਮਨ ਦਾ ਸੀਡ। ਜਾਮਨ ਦਾ ਜਿਹੜਾ ਬੀਜ ਆ, ਉਹ ਡਾਇਰੈਕਟ ਇਨਸੂਲਿਨ ਦਾ ਕੰਮ ਕਰਦਾ। ਜੇ ਤੁਸੀਂ ਇਕੱਲੇ ਜਾਮਣ ਦੀ ਗਿਰੀ ਦਾ ਪਾਊਡਰ ਬਣਾ ਕੇ ਰੱਖ ਲਓ, ਹੁਣ ਤੇ ਸੀਜ਼ਨ ਹੈ, ਰੱਬ ਨੇ ਜਾਮਣਾਂ ਭਰਪੂਰ ਦਿੱਤੀਆਂ ਪਈਆਂ ਨੇ, ਢੇਰਾਂ ਦੇ ਢੇਰ ਜ਼ਮੀਨ ਤੇ ਗਿਰ ਕੇ ਖਰਾਬ ਹੁੰਦੇ ਨੇ, ਇਕੱਠੇ ਕਰ ਲਓ। ਜਾਮਣ ਦੀ ਗੁਠਲੀ ਜੇ ਇਕੱਠੀ ਹੁੰਦੀ ਹੈ, ਮੈਨੂੰ ਦੇ ਜਾਇਆ ਕਰੋ, ਬੜੀ ਮਹਿੰਗੀ ਹੈ, ਪੈਸੇ ਲੈ ਜਾਇਆ ਕਰੋ ਮੇਰੇ ਤੋਂ, ਜਾਏ ਇਕੱਠੀਆਂ ਕਰ ਲਓ। ਤੇ ਜਾਮਣ ਦੀ ਗੁਠਲੀ ਜਿਹੜੀ ਆ, ਉਹਦਾ ਪਾਊਡਰ ਇਨਸੂਲਿਨ ਦਾ ਕੰਮ ਕਰਦਾ ਜੀ। ਫਿਰ ਇਹਦੇ ਵਿੱਚ ਪਾਇਆ ਹੋਇਆ ਜੀ ਬੇਲ ਪੱਤਰੀ। ਬਿਲ ਦਾ ਜਿਹੜਾ ਆਪਾਂ ਸ਼ਰਬਤ ਪੀਂਦੇ ਆ, ਉਹ ਪੇੜ ਦਾ ਪੱਤੇ ਜਿਹੜੇ ਉਹ ਬਿਲ ਪੱਤਰੀ ਹੈ ਨਾ, ਤੁਸੀਂ ਉਹਦਾ ਵੀ ਜੂਸ ਪੀ ਕੇ ਦੇਖੋ। ਜੇ ਸ਼ੂਗਰ ਤੁਹਾਡੀ 200 ਤੋਂ ਉੱਪਰ ਚੱਲ ਰਹੀ ਆ, ਤੁਸੀਂ ਇਕੱਲਾ ਬੇਲ ਪੱਤਰੀ ਦਾ ਪਾਊਡਰ ਜਿਹੜਾ ਹੈਗਾ ਉਹਦਾ ਜੂਸ ਬਣਾ ਲਓ, ਸ਼ਰਬਤ ਬਣਾ ਲਓ, ਪਾਣੀ ਬਣਾ ਲਓ, ਕੁਛ ਕਰ ਲਓ, ਉਹਨੂੰ ਪੀ ਕੇ ਦੇਖੋ, ਫਿਰ ਸ਼ੂਗਰ ਚੈੱਕ ਕਰਿਓ, ਫਿਰ ਦੱਸਿਓ ਮੈਨੂੰ ਕਿੰਨੀ ਘਟੀ, ਇੱਕਦਮ ਡਾਊਨ ਆਉਂਦੀ ਹੈ ਜੀ। ਇੱਕ ਐਸੀ ਕੁਆਲਿਟੀ ਹੈ ਇਹਦੇ ਵਿੱਚ। ਉਸ ਤੋਂ ਬਾਅਦ ਫਿਰ ਇਹਦੇ 'ਚ ਅਸੀਂ ਜਿਹੜੀ ਪਾਈ ਹੈ, ਇੱਕ ਤਾਂ ਕਰੇਲਾ, ਫਿਰ ਨਿੰਮ, ਫਿਰ ਇਹ 'ਚ ਗੁੜਮਾਰ ਬੂਟੀ, ਇਹ ਤਿੰਨ ਚੀਜ਼ਾਂ ਪਾਈਆਂ ਨੇ। ਸਪੈਸ਼ਲ ਜੇ ਤੁਸੀਂ ਪੁੱਛੋਗੇ ਮੇਰੇ ਤੋਂ ਸੋਢੀ ਸਾਹਿਬ ਵੀ ਇਹ 'ਚ ਇਹੋ ਜਿਹਾ ਕੀ ਆ ਜਿਹੜਾ ਦੁਨੀਆ ਤੋਂ ਹਟ ਕੇ ਆ, ਉਹ ਇਹਦੇ ਵਿੱਚ ਹੈ ਬੜੇਵੇਂ ਦੀ ਗਿਰੀ।
ਠੀਕ ਹੈ ਜੀ।
ਕਾਟਨ ਸੀਡ। ਕਾਟਨ ਸੀਡ ਜਿਹੜਾ ਹੈਗਾ ਜੀ, ਇਹ 'ਚ ਸਿਰਫ 10% ਪਿਆ ਹੋਇਆ। ਇੱਕ ਚਮਚ ਜੇ ਆਪਾਂ ਲੈਂਦੇ ਹਾਂ, ਚਮਚ ਦਾ 10ਵਾਂ ਹਿੱਸਾ ਇਹ 'ਚ ਕਾਟਨ ਸੀਡ ਦਾ। ਕਾਟਨ ਸੀਡ 'ਚ ਇੱਕ ਐਸੀ ਤਾਕਤ ਆ ਜਿਹਨੂੰ ਅਸੀਂ ਬੜੇਵਿਆਂ ਦੀ ਗਿਰੀ ਕਹਿੰਦੇ ਆ, ਉਹ 'ਚ ਇੱਕ ਐਸੀ ਤਾਕਤ ਆ ਜਿਹੜੀ ਮੱਝ ਤੇ ਗਾਂ ਦੇ ਦੁੱਧ ਦਾ ਫੈਟ ਵਧਾਉਣ 'ਚ ਤਾਕਤ ਰੱਖਦੀ ਆ। ਆਪਾਂ ਪਿੰਡਾਂ ਦੇ ਵਿੱਚ ਪਾਉਂਦੇ ਸੀ ਵੰਡ ਰਲਾਉਣ, ਹੁਣ ਵੀ ਬੜੇਵਿਆਂ ਦੀ ਵੰਡ ਜਿਹੜੇ ਰਲਾਉਂਦੇ ਆ, ਉਹਨਾਂ ਦੇ ਟੱਬਰ ਤਕੜੇ ਆ ਹੁਣ ਵੀ।
ਬੜੇਵੇਂ ਪਾਉਂਦੇ ਜੀ, ਹਾਂ।
ਤੇ ਜਿਹੋ ਜਿਹਾ ਅਸੀਂ ਪਸ਼ੂ ਨੂੰ ਖਿਲਾਉਂਦੇ ਆ, ਫਿਰ ਉਹੋ ਜਿਹਾ ਪਸ਼ੂ ਦੁੱਧ ਦੇ ਦਿੰਦਾ। ਤੇ ਉਹ ਜਿਹੜੇ ਬੜੇਵੇਂ ਦੀ ਗਿਰੀ ਜਦੋਂ ਇਹ 'ਚ ਪਈ ਨਾ ਜੀ, ਇਹਨੂੰ ਫਿਰ ਗੌਰਮੈਂਟ ਨੇ ਜਦੋਂ ਸਟੈਂਪ ਲਾਈ GMP certified ਦੀ, ਤਾਂ ਉੱਥੇ ਡਾਇਰੈਕਟਰ ਸਾਹਿਬ ਬੈਠੇ ਸੀ ਆਪਣੇ ਹਰਿਆਣਾ ਸਰਕਾਰ ਦੇ ਉਸ ਟਾਈਮ ਮੌਜੂਦਾ, ਉਹ ਕਹਿੰਦੇ ਵੀ ਗੋਇਲ, ਇਹ ਤੇਰੇ ਤੋਂ ਬਣਨਾ ਨਹੀਂ ਜਿੰਨੀ ਇਹਦੀ ਡਿਮਾਂਡ ਆਊਗੀ। ਅੱਜ ਇਹ ਉਹੀ ਹਾਲ ਹੈ, ਇਹ ਓਨਾ ਬਣਦਾ ਨਹੀਂ।
ਇਹ ਨਾਂ ਕੀ ਹੈ ਜੀ ਇਹਦਾ ਤੇ ਸਾਰੇ ਸਟੋਰਾਂ ਤੇ ਅਵੇਲੇਬਲ?
ਅਸੀਂ ਬਿਲਕੁਲ ਸਿੱਧਾ ਨਾਂ ਜੀ, ਡਾਇਬਟੀਜ਼ ਕੰਟਰੋਲ ਪਾਊਡਰ।
ਠੀਕ ਹੈ ਜੀ।
ਅਸੀਂ ਨਾਮ ਚੇਂਜ ਹੀ ਨਹੀਂ ਕੀਤਾ। ਇਹ ਸ਼ੂਗਰ ਨੂੰ ਕੰਟਰੋਲ ਕਰਦਾ। ਕਈ ਲੋਕਾਂ ਨੂੰ ਗਲਤਫਹਿਮੀ ਹੈ ਵੀ ਸ਼ੂਗਰ ਜੜੋਂ ਖਤਮ ਹੋ ਜੂ। ਇੱਕ ਤਾਂ ਇਹ ਭੁਲੇਖਾ ਕੱਢ ਦੋ ਵੀ ਜੇ ਸ਼ੂਗਰ ਜੜੋਂ ਖਤਮ ਹੋ ਗਈ ਤਾਂ ਬੰਦੇ ਦੀ ਜੜ ਖਤਮ।
ਕਿਉਂਕਿ ਸ਼ੂਗਰ ਵਧੀ ਹੋਈ ਇੰਨਾ ਨੁਕਸਾਨ ਨਹੀਂ ਕਰਦੀ, ਜੇ ਕਿਤੇ 80 ਮਿਲੀਗ੍ਰਾਮ ਤੋਂ ਘੱਟ ਜੇ ਬੰਦਾ ਸੁੱਤਾ ਪਿਆ ਹੀ ਰਹਿ ਜਾਂਦਾ, ਹੈ ਨਾ।
ਜ਼ਿਆਦਾ ਨੁਕਸਾਨ ਕਰਦੀ
ਤਾਂ ਇਹਨੂੰ ਖਤਮ ਨਹੀਂ ਕਰਨਾ, ਇਹਨੂੰ 80 ਤੋਂ 120 ਦੇ ਵਿੱਚ ਬੈਲੈਂਸ ਰੱਖਣਾ। ਇਹ ਦਵਾਈਆਂ ਸਿਰਫ ਤੁਹਾਨੂੰ ਇੰਨਾ ਕੁ ਫਾਇਦਾ ਕਰਨਗੀਆਂ। ਜਿਵੇਂ ਮੈਂ ਤੁਹਾਨੂੰ ਦੱਸਾਂ, ਇੱਕ ਇਹ ਹੋ ਗਿਆ, ਇੱਕ ਜਿਨ੍ਹਾਂ ਨੂੰ ਇਨਸੂਲਿਨ ਲੱਗਦਾ ਟੀਕਾ, ਉਹਨਾਂ ਵਾਸਤੇ ਸਾਨੂੰ ਲਿਕੁਇਡ ਬਣਾਉਣਾ ਪਿਆ ਪੀਣ ਵਾਲੀ ਦਵਾਈ। ਇੱਕ ਤਾਂ ਉਹਨਾਂ ਨੂੰ ਪੀਣ ਵਾਲੀ ਕੋਈ ਮਿਲਦੀ ਨਹੀਂ ਸੀ, ਕਹਿੰਦੇ ਸਰ ਜਿਹੜਾ ਵੀ ਪੀਂਦੇ ਆ ਉਹਦੇ ਨਾਲ ਸ਼ੂਗਰ ਵੱਧ ਜਾਂਦੀ ਹੈ। ਉਹਨਾਂ ਲਈ ਸਪੈਸ਼ਲ ਬਣਾਇਆ ਜੀ ਐਲੋਵੀਰਾ ਦੇ ਵਿੱਚ। ਐਲੋਵੀਰਾ 'ਚ ਪਾਇਆ 3200 mg, 3200 milligram, ਤੇ ਇਹਦੇ ਵਿੱਚ ਆਂਵਲੇ ਦਾ ਐਕਸਟ੍ਰੈਕਟ ਪਾਇਆ 1000 ਮਿਲੀਗ੍ਰਾਮ, ਗਲੋਏ ਦਾ ਐਕਸਟ੍ਰੈਕਟ ਪਾਇਆ 1000। ਹੁਣ ਇਹ ਅੱਡ ਅੱਡ ਲੈਣ ਦੀ ਲੋੜ ਨਹੀਂ, ਇਹਦੇ ਵਿੱਚ ਹੀ ਸਾਰਾ ਕੁਝ ਆ ਗਿਆ। ਤੇ ਉਸ ਤੋਂ ਬਾਅਦ ਇਹ 'ਚ ਪਾਇਆ ਆਪਣਾ ਕਰੇਲਾ, ਜਾਮਣ, ਨਿੰਮ, ਵਿਜੇਸਾਰ, ਮੇਥੀ, ਇਹ ਸਾਰੀਆਂ ਚੀਜ਼ਾਂ ਪਾ ਕੇ, 8 ਦੀਆਂ 8 ਚੀਜ਼ਾਂ ਪਾ ਕੇ ਇਹਨੂੰ 8+ ਡਾਇਬਟੀਜ਼ ਕੰਟਰੋਲ ਇਹਦਾ ਵੀ ਨਾਂ ਦਿੱਤਾ। ਤਾਂ ਇਹਦਾ ਜਿਹੜਾ 30 ml ਲੋਕ ਪੀਂਦੇ ਆ, ਇੱਕ ਤਾਂ ਹੌਲੀ ਹੌਲੀ ਅੰਗਰੇਜ਼ੀ ਦਵਾਈ ਘਟਦੀ ਹੈ ਜੀ, ਹੌਲੀ ਹੌਲੀ ਗੋਲੀਆਂ ਤੋਂ ਖਹਿੜਾ ਛੁੱਟਦਾ, ਬੀਪੀ ਤੋਂ, ਬੀਪੀ ਦੀ ਗੋਲੀ, ਕੋਲੈਸਟਰੋਲ ਦੀ ਗੋਲੀ, ਟ੍ਰਾਈਗਲਾਈਸਰਾਈਡ ਦੀ ਗੋਲੀ, ਹਰ ਤਰ੍ਹਾਂ ਦੀ ਗੋਲੀ ਲੱਗੀ ਹੁੰਦੀ ਆ, ਉਹ ਸਾਰੀਆਂ ਗੋਲੀਆਂ ਹੌਲੀ ਹੌਲੀ ਬੰਦ ਹੁੰਦੀਆਂ ਨੇ। ਔਰ 6 ਮਹੀਨੇ 'ਚ ਸੋਢੀ ਸਾਹਿਬ ਪੇਸ਼ੈਂਟ ਸਾਡਾ thank you ਕਰ ਜਾਂਦਾ ਵੀ ਗੋਇਲ ਸਾਹਿਬ ਹੁਣ ਅਸੀਂ ਇਕੱਲੇ ਆ ਡੱਬੇ 'ਚ ਤੇ ਰਹਿ ਗਏ, ਇੱਕ ਚਮਚਾ ਤੜਕੇ ਖਾਈਦਾ, ਮੌਜ ਨਾਲ ਵਿਆਹ ਸ਼ਾਦੀਆਂ ਵੀ ਘੁੰਮਦੇ ਆ, ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਅਸੀਂ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰ ਪਾਏ ਹਾਂ।
ਠੀਕ ਹੈ।
ਔਰ ਹੁਣ ਥੋੜ੍ਹਾ ਜਿਹਾ ਟੈਨਸ਼ਨ ਜਿਹੜਾ ਸਾਡੇ ਪੰਜਾਬੀਆਂ ਦਾ ਘਟਿਆ, ਸਿਰਫ ਇਸੇ ਗੱਲ ਨੂੰ ਘਟਿਆ ਵੀ ਗੋਇਲ ਸਾਹਿਬ ਨੇ ਦਵਾਈ ਤਾਂ ਦੇਤੀ, ਨਾਲ ਨੁਸਖਾ ਵੀ ਦੱਸਤਾ ਵੀ ਜੇ ਕੱਲ੍ਹ ਨੂੰ ਗੋਇਲ ਸਾਹਿਬ ਨੂੰ ਕੁਛ ਹੋ ਗਿਆ ਤਾਂ ਨੁਸਖੇ ਤਾਂ ਪਏ ਨੇ ਸਾਡੇ ਕੋਲੇ ਵੀਡੀਓ 'ਚ, ਅਸੀਂ ਉਹ ਬਣਾ ਲਾਂਗੇ ਘਰੇ।
ਇਹ ਗੋਇਲ ਸਾਹਿਬ, ਸ਼ੂਗਰ ਵਾਲਿਆਂ ਦੇ ਮਨ 'ਚ ਬਹੁਤ ਵੱਡਾ ਭਰਮ ਹੈ, ਉਹ ਫਰੂਟ ਛੱਡ ਜਾਂਦੇ ਆ, ਕਹਿੰਦੇ ਨਹੀਂ ਫਰੂਟ ਨਹੀਂ ਖਾਣਾ, ਇਹ 'ਚ ਮਿੱਠਾ ਹੁੰਦਾ।
ਹੂੰ ਹੂੰ
ਮਿੱਠੇ ਵਾਲਾ ਕਨਸੈਪਟ ਕਲੀਅਰ ਕਰੋ। ਕਈ ਆਂਦੇ ਨਹੀਂ ਗੁੜ ਖਾ ਲਓ, ਗੁੜ ਦੀ ਕੋਈ ਦਿੱਕਤ ਨਹੀਂ ਹੈ, ਖੰਡ ਛੱਡ ਦਿਓ।
ਹੂੰ ਹੂੰ
ਇਹ ਜਿੰਨੀਆਂ ਵੀ ਦੰਤ ਕਥਾਵਾਂ ਇਹਦੇ ਤੇ ਚਾਨਣਾ ਪਾਓ। ਸ਼ੂਗਰ ਵਾਲਾ ਗੰਨਾ ਚੂਪ ਸਕਦਾ ਕਿ ਨਹੀਂ ਚੂਪ ਸਕਦਾ, ਫਰੂਟ ਖਾ ਸਕਦਾ ਕਿ ਨਹੀਂ ਖਾ ਸਕਦਾ, ਗੁੜ ਖਾ ਸਕਦਾ ਕਿ ਨਹੀਂ ਖਾ ਸਕਦਾ?
ਦੇਖੋ, ਗੰਨਾ ਰੱਬ ਨੇ ਬਣਾਇਆ ਸਾਡੇ ਲਈ, ਉਹਦੇ ਵਿੱਚ ਹੁੰਦਾ ਸੁਕਰੋਸ। ਸੁਕਰੋਸ ਜਿਹੜਾ ਹੁੰਦਾ ਸ਼ੂਗਰ ਨੂੰ ਕੰਟਰੋਲ ਕਰਦਾ। ਜਦੋਂ ਅਸੀਂ ਗੰਨੇ ਦਾ ਰਸ ਕੱਢਦੇ ਹਾਂ, ਗੰਨਾ ਜੇ ਊਂ ਚੂਪ ਲਿਆ ਨਜ਼ਾਰੇ ਨੇ, ਤੁਸੀਂ ਪਹਿਲਾਂ ਪਹਿਲਾਂ ਸ਼ੂਗਰ ਚੈੱਕ ਕਰ ਲਿਓ, ਗੰਨਾ ਚੂਪ ਕੇ ਸ਼ੂਗਰ ਚੈੱਕ ਕਰ ਲਿਓ, ਘੰਟੇ ਬਾਅਦ ਸ਼ੂਗਰ ਘਟੀ ਮਿਲੂਗੀ, ਵੱਧਦੀ ਨਹੀਂ। ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਗੰਨੇ ਦਾ ਰਸ ਕੀ ਆ, ਸਾਨੂੰ ਰੇਹੜੀ ਵਾਲੇ ਨੇ ਸਵਾਦ ਬਣਾਉਣ ਲਈ ਉਹਦੇ ਵਿੱਚ ਕਈ ਚੀਜ਼ਾਂ ਪਾਤੀਆਂ, ਧਨੀਆ, ਨਿੰਬੂ, ਪੁਦੀਨਾ, ਅਦਰਕ ਸਭ ਪਾਤਾ ਉਹਨੇ। ਉਹ ਜਦੋਂ ਪੈਂਦਾ ਉਹਦੇ ਵਿੱਚ ਤਾਂ ਉਹਦਾ ਜਿਹੜਾ ਤਾਸੀਰ ਆ ਉਹ ਚੇਂਜ ਹੋ ਜਾਂਦਾ, ਉਹ ਸਾਨੂੰ ਕਰਦਾ ਨੁਕਸਾਨ।
ਠੀਕ ਹੈ,
ਸਾਡੇ ਜੋੜਾਂ 'ਚ ਵੀ ਦਰਦ ਹੋ ਸਕਦਾ, ਸਾਨੂੰ ਕਿਤੇ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ, ਸਾਨੂੰ ਪਤਾ ਤਾਂ ਨਹੀਂ ਲੱਗਦਾ। ਅਸੀਂ ਗੰਨੇ ਦਾ ਰਸ ਪੀਂਦੇ ਕਿੰਨਾ ਕੁ, ਨਿਯਮ ਨਾਲ ਤਾਂ ਪੀਂਦੇ ਨਹੀਂ ਵੀ ਡੇਲੀ ਪੀਂਦੇ ਤਾਂ ਸਾਨੂੰ ਪਤਾ ਲੱਗੇ ਵੀ ਇਹ ਫਾਇਦਾ ਕਰ ਰਿਹਾ ਕਿ ਨੁਕਸਾਨ।
ਬਿਲਕੁਲ
ਸਾਨੂੰ ਮਹੀਨੇ 'ਚ ਜੇ 2 ਵਾਰੀ ਪੀ ਲਿਆ ਤਾਂ ਉਹ ਦੱਸਦਾ ਵੀ ਕੁਛ ਨਹੀਂ, ਪਰ ਉਹ ਆਪਦਾ ਅਸਰ ਛੱਡ ਜਾਂਦਾ ਸਰੀਰ 'ਚ।
ਜੀ।
ਜੇ ਗੰਨੇ ਦਾ ਰਸ ਪਲੇਨ ਪੀਤਾ ਜਾਵੇ, ਘਲਾੜੀ ਵਾਲੇ ਨੂੰ ਕਹੋ ਕਿ ਲੈ ਵੀ ਮਿੱਤਰਾ, ਰੇਹੜੀ ਵਾਲੇ ਨੂੰ ਕਹੋ ਲੈ ਵੀ ਮਿੱਤਰਾ ਐਂ ਕਰ ਲਾ ਵੀ ਤੂੰ ਆਪਦਾ ਆ ਵੀ ਬਚਾ ਲਾ ਸਮਾਨ, 5 ਰੁਪਏ ਹੋਰ ਲੈ ਲਾ, ਚੰਗੀ ਤਰ੍ਹਾਂ ਧੋ ਕੇ ਇਕੱਲਾ ਗੰਨਾ ਇੱਧਰੋਂ ਪਾਉਣਾ, ਜਿਹੜਾ ਰਸ ਮਿਲੂ ਉਹੀ ਦੇਣਾ, ਬਰਫ਼ ਵੀ ਨਾ ਪਾਈ, ਐਂ ਪੀਓ। ਤੁਸੀਂ ਉਹਨੂੰ ਜਦ ਪੀਓਗੇ, ਕਈ ਤਾਂ ਮੈਨੂੰ ਆ ਕੇ ਦੱਸਦੇ ਆ, ਗੋਇਲ ਸਾਹਿਬ ਤੁਸੀਂ ਇਹ ਦੱਸਿਆ ਨਾ, ਮੈਂ ਤਾਂ ਕਹਿੰਦਾ ਨਿਆਣਿਆਂ ਤੋਂ ਰੱਸੇ ਵਾਂਗੂ ਛੁਡਾ ਕੇ ਭੱਜਿਆ, ਕਹਿੰਦਾ ਮੈਨੂੰ ਮਿੱਠਾ ਹੀ ਨਹੀਂ ਖਾਣ ਦਿੰਦੇ ਸੀ। ਕਹਿੰਦਾ ਮੈਂ ਉੱਥੇ ਜਾ ਕੇ ਇੱਕ ਗਲਾਸ ਪੀਤਾ, ਕਹਿੰਦਾ ਗਲਾ ਜਾਂ ਕਰੇ ਵੀ ਹੋਰ ਪੀ ਲਾ, ਦੋ ਪੀ ਲੈ, ਤਿੰਨ, ਕਹਿੰਦੇ ਆਪਾਂ ਤਿੰਨ ਚਾਰ ਪੀ ਲਏ, ਦੋ ਕੁ ਦਿਨ ਕਹਿੰਦਾ ਸ਼ੂਗਰ ਤਾਂ ਵੱਧ ਗਈ, ਪਰ ਕਹਿੰਦਾ ਉਦੋਂ ਬਾਅਦ ਕਹਿੰਦਾ ਸਰੀਰ ਸੈੱਟ ਹੋ ਗਿਆ, ਸ਼ੂਗਰ ਵੀ ਘਟਣ ਲੱਗ ਗਈ। ਕਹਿੰਦਾ ਕਮਾਲ ਹੀ ਹੋ ਗਿਆ ਜੀ। ਕਹਿੰਦਾ ਫਿਰ ਮੈਂ ਰੂਟੀਨ 'ਚ ਤੁਹਾਡੇ ਕਹਿਣ ਵਾਂਗੂ ਇੱਕ ਇੱਕ ਦੋ ਦੋ ਗਲਾਸ ਪੀਣੇ ਸ਼ੁਰੂ ਕਰ ਦਿੱਤੇ।
ਗੋਇਲ ਸਾਹਿਬ, ਇਹ ਪੀਲੀਏ ਵਾਲਿਆਂ ਵਾਸਤੇ ਵੀ ਫਾਇਦੇਮੰਦ ਹੁੰਦਾ ਕਹਿੰਦੇ ਲਿਵਰ ਨੂੰ, ਜੇ ਪੀਲੀਆ ਹੋਵੇ ਬੰਦੇ ਨੂੰ?
ਪੀਲੀਏ ਵਾਸਤੇ ਤਾਂ ਦਵਾਈ ਉਹ ਇੱਕ ਹੈ ਹੀ ਇਕੱਲਾ।
ਅੱਛਾ ਜੀ।
ਹਾਂ, ਮੇਰੇ ਵਰਗਾ ਗੋਲੀਆਂ ਜਿੰਨੀਆਂ ਮਰਜ਼ੀ ਖਵਾਈ ਜਾਵੇ, ਗੋਲੀ ਬਹਾਨਾ ਹੁੰਦਾ, ਅਸਲੀ ਤਾਂ ਗੰਨੇ ਦਾ ਰਸ ਕਹਿੰਦੇ ਨਹੀਂ। MBBS doctor ਕੋਲ ਚਲੇ ਜਾਓ, ਇੰਟਰਨੈਸ਼ਨਲ ਕੋਲ ਚਲੇ ਜਾਓ, ਉਹ ਕਹੂਗਾ ਇਹਨੂੰ ਰੈਸਟ ਕਰਾਓ ਤੇ ਗੰਨਾ ਪਿਲਾਓ। ਕਿਹੜੀ ਮਰਜ਼ੀ ਪੈਥੀ 'ਚ ਪੜ੍ਹਿਆ ਹੋਵੇ ਬੰਦਾ, ਉਹਨੂੰ ਇਹੀ ਕਹਿੰਦਾ ਵੀ ਜੌਂਡਸ ਹੋ ਗਈ, ਇਹਨੂੰ ਗੰਨੇ ਦਾ ਰਸ ਪਿਲਾਓ, ਇਹੀ ਕਹਿੰਦਾ ਜੀ। ਇੱਕ ਉਹ ਧਾਗਾ ਨਹੀਂ ਪਾਉਂਦੇ ਪੀਲੀਏ ਦੇ ਗਲ 'ਚ?
ਪਾਉਂਦੇ ਜੀ, ਹਾਂ।
ਪਾਉਂਦੇ ਆ ਨਾ। ਅੱਜ ਤੁਹਾਨੂੰ ਉਹਦਾ ਖੁਲਾਸਾ ਕਰਦਾ ਉਹ ਕੀ ਆ। ਉਹ ਆਪਣੇ ਘਰਾਂ ਦੇ ਆਲੇ ਦੁਆਲੇ ਖੜੀ ਆ ਬੂਟੀ, ਉਹਦਾ ਨਾਮ ਹੈ ਪੁਨਰਨੋਵਾ। ਪੁਨਰਨੋਵਾ ਬੂਟੀ ਜਿਹੜੀ ਆ, ਤੁਸੀਂ ਐਕਸਪੈਰੀਮੈਂਟ ਕਰਿਓ ਸੋਢੀ ਸਾਹਿਬ ਕਦੇ, ਉਹਦੀਆਂ ਐਡੀਆਂ ਐਡੀਆਂ ਡੱਕੇ ਬਣਾ ਲਏ ਸੁੱਕੇ, ਆਮ ਪੰਸਾਰੀ ਤੋਂ ਵੀ ਮਿਲ ਜਾਂਦੇ ਨੇ, ਲਿਆਇਓ, ਉਹਨੂੰ ਦੱਸਿਓ ਨਾ ਕੀ ਕਰਨੇ ਆ।
ਜੀ।
ਉਹਨੂੰ ਲਿਆ ਕੇ ਘਰੇ ਨਾ ਕੋਈ ਵੀ ਆਪਣੀ ਧਾਗਾ ਡੋਰੀ ਵਾਂਗੂ ਮੋਟਾ ਜਿਵੇਂ ਹੋਵੇ ਆ, ਉਂਗਲੀ ਤੋਂ ਥੋੜ੍ਹਾ ਜਿਹਾ ਘੱਟ ਮੋਟਾ ਆਮ ਧਾਗਾ ਜਿਹੜਾ ਆਪਾਂ ਗਲ 'ਚ ਮਾਲਾ ਪਾਉਂਦੇ ਹਾਂ, ਉਹ ਧਾਗੇ 'ਚ ਉਹਦੇ ਗੰਢਾਂ ਬੰਨ੍ਹਣਾ ਹੈ 9-9 ਇੰਚ 'ਤੇ, 6-6 ਇੰਚ 'ਤੇ, 9-9 ਇੰਚ 'ਤੇ, ਉਹ ਗੰਢਾਂ 'ਚ ਬੰਨ੍ਹ ਦਿਓ ਗੱਠੀਆਂ ਜਿਹੀਆਂ, 20-25 ਕੁ ਬੰਨ੍ਹ ਕੇ ਇੰਨਾ ਇੰਨਾ ਕੁ ਲੰਬਾ ਕਰ ਲਓ। ਉਹ ਜਦੋਂ ਤੁਸੀਂ 20 ਕੁ ਦਿਨ ਪਾ ਲਿਆ, ਉਹਨੇ ਥੱਲੇ ਤੱਕ ਲੰਬਾ ਹੋ ਜਾਣਾ ਉਹ। ਅੱਛਾ, ਉਹ ਕਹਿੰਦੇ ਨੇ ਵੀ ਇਹਨੂੰ ਪਾ ਲਓ ਤੇ ਗੰਨੇ ਦਾ ਰਸ ਪੀ ਜਾਓ, ਜਿਵੇਂ ਜਿਵੇਂ ਵਧੀ ਜਾਊ ਸ਼ੂਗਰ ਘਟੀ ਜਾਊ, ਨਾ ਤੁਹਾਡੀ ਪੀਲੀਆ ਠੀਕ ਹੋਈ ਜਾਊਗਾ।
ਪੀਲੀਆ ਘਟੀ ਜਾਊ।
ਉਹ ਹੋਣਾ ਤਾਂ ਪੀਲੀਆ ਤਾਂ ਗੰਨੇ ਨਾਲ ਠੀਕ ਹੋਣਾ, ਉਹਨੇ ਵੱਧ ਕੇ ਕੀ ਕਰਨਾ, ਉਹ ਤਾਂ ਉਹਨੇ ਵਧਣਾ ਹੀ ਵਧਣਾ।
ਅੱਛਾ,
ਤੇ ਉਹ ਇੱਕ ਬਣਾਇਆ ਹੋਇਆ ਵੀ ਇਹ ਜਿਹੜਾ ਫਲਾਣੇ ਪਿੰਡ ਬੰਦਾ ਧਾਗਾ ਦਿੰਦਾ ਵੀ ਉਹਦੇ ਨਾਲ ਠੀਕ ਹੋ ਜਾਂਦਾ ਕੰਮ, ਚੱਲ ਵੀ ਉਹ ਧਾਗੇ ਵਾਲਾ।
ਬੰਦਾ ਉਹਨੂੰ ਵਧਾਉਣ ਮਾਰਾ ਹੀ ਜੂਸ ਪੀ ਜਾਂਦਾ।
ਹਾਂ, ਉਹ ਉਹਨੂੰ ਵੀ ਜੇ ਪੀਊਂਗਾ ਤਾਂ ਇਹ ਵਧੂ, ਇਹ ਵਧੂ ਤਾਂ ਮੇਰਾ ਘਟੂ। ਤਾਂ ਉਹ ਇੱਕ ਬੜਾ ਵਧੀਆ, ਵੈਸੇ ਤਾਂ ਮੈਨੂੰ ਇਹ ਖੁਲਾਸਾ ਕਰਨਾ ਨਹੀਂ ਚਾਹੀਦਾ ਸੀ, ਭੁਲੇਖੇ ਭੁਲੇਖੇ ਹੀ ਰਹਿਣੇ ਚਾਹੀਦੇ ਨੇ, ਪਰ ਕਈ ਗੱਲਾਂ ਨਾ ਮੈਨੂੰ ਹੁਣ ਭ੍ਰਾਂਤੀਆਂ ਕੱਢਣ 'ਚ ਸ਼ੌਂਕ ਬਣਿਆ ਹੋਇਆ ਵੀ ਲੋਕਾਂ ਦੀਆਂ ਗਲਤ ਫਹਿਮੀਆਂ ਜ਼ਰੂਰ ਇਹ।
ਹਾਂ, ਨਹੀਂ, ਇਹ ਜ਼ਰੂਰੀ ਵੀ ਹੈ। ਹੁਣ ਫਰੂਟ ਵਾਲੀ ਗੱਲ ਰਹਿ ਗਈ ਆਪਣੀ, ਫਰੂਟ ਤੇ ਗੁੜ ਸ਼ੂਗਰ ਵਾਲਾ ਖਾ ਸਕਦਾ?
ਜੀ ਬਿਲਕੁਲ ਖਾ ਸਕਦਾ। ਗੰਨੇ ਦਾ ਗੁੜ ਜਿਹੜਾ ਹੈਗਾ ਜੀ, ਪਹਿਲਾਂ ਜਿਹੜਾ ਗੰਨਾ ਪਿਓਰ ਗੰਨੇ ਦਾ ਰਸ ਬਹੁਤ ਵਧੀਆ, ਉਸ ਤੋਂ ਬਾਅਦ ਗੰਨੇ ਦੇ ਰਸ ਤੋਂ ਬਣਿਆ ਗੁੜ ਬਹੁਤ ਵਧੀਆ। ਗੁੜ ਤੋਂ ਬਣੀ ਸ਼ੱਕਰ ਨੁਕਸਾਨ ਕਰਦੀ ਆ, ਉਹ ਪ੍ਰੋਸੈਸ ਹੋ ਗਈ।
ਉਹ ਪ੍ਰੋਸੈਸ ਹੋ ਜਾਂਦੀ।
ਗੁੜ ਤੋਂ ਬਣੀ ਚੀਨੀ ਨੁਕਸਾਨ ਕਰਦੀ ਹੈ। ਅੱਛਾ, ਗੁੜ ਦੇ ਨਾਲ ਇੱਕ ਸੀਰਾ ਨਿਕਲਦਾ ਕਾਲੇ ਜਿਹੇ ਰੰਗ ਦਾ, ਉਹਦੇ ਤੋਂ ਬਣਦੀ ਹੈ ਸ਼ੱਕਰ, ਔਰ ਬਰਾਦੇ ਬੂਰੇ ਵਾਲੀ ਖੰਡ, ਦੇਸੀ ਬੂਰਾ ਖੰਡ, ਉਹ ਵੀ ਨਹੀਂ ਕੁਛ ਕਹਿੰਦੀ, ਉਹਦੇ 'ਚ ਵੀ ਕੈਲਰੀ ਖਤਮ ਹੁੰਦੀਆਂ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਦੋ ਚੀਜ਼ਾਂ ਦਿੰਦਾ ਜੀ ਗੰਨਾ ਸਾਨੂੰ, ਇੱਕ ਦੇਸੀ ਬੂਰਾ ਖੰਡ ਦਿੰਦਾ, ਇੱਕ ਸਾਨੂੰ ਗੁੜ ਦਿੰਦਾ ਖਾਣ ਲਈ, ਜਿਹਦੇ 'ਚ ਅਸੀਂ ਸ਼ੂਗਰ ਨਹੀਂ ਕਦੇ ਵਧਣ ਦੇ ਸਕਦੇ ਔਰ ਸਾਡੇ ਲੀਵਰ ਨੂੰ ਤਾਕਤ। ਅੱਛਾ, ਗੁੜ ਜਿਹੜਾ ਹੈਗਾ ਜੀ, ਤੁਸੀਂ ਜਿੰਨੇ ਮਰਜ਼ੀ mineral vitamin, multi vitamin capsule ਚੱਕ ਲਓ, ਉਹ ਇੱਕ ਪਾਸੇ, ਉਹਨੂੰ ਲੈਬ 'ਚ ਟੈਸਟ ਕਰਾ ਲਿਓ, ਉਦੋਂ ਵੱਧ ਚੀਜ਼ਾਂ ਨਿਕਲਣੀਆਂ ਉਹਦੇ ਵਿੱਚ।
ਠੀਕ ਹੈ ਜੀ।
ਉਹ ਸਾਰਾ ਕੁਝ ਤੁਹਾਨੂੰ ਉਹ 'ਚੋਂ ਮਿਲਣਾ।
ਤਾਂ ਹੀ ਤੁਹਾਡੀ ਰੀਲ ਸਭ ਤੋਂ ਵੱਧ ਵਾਇਰਲ ਹੁੰਦੀ ਹੈ ਵੀ ਰੋਟੀ ਤੋਂ ਬਾਅਦ ਗੁੜ ਪੱਕਾ ਖਾਓ।
ਪੱਕਾ।
ਤੁਸੀਂ ਬੜਿਆਂ ਨੂੰ ਲਾਤਾ।
ਮੈਂ ਕਹਿੰਦਾ ਜੀ, ਅੱਛਾ, ਹੋਟਲ 'ਚ ਜਾ ਕੇ ਖਾਣਗੇ, ਹੋਟਲ 'ਚ ਜਾ ਕੇ ਉਹਨੂੰ 340 ਰੁਪਏ ਬਿੱਲ ਵੀ ਦੇ ਦੇਣਗੇ, ਉਦੋਂ ਬਾਅਦ 340 ਦੇ ਉੱਤੇ 10 ਰੁਪਏ ਵੀ ਛੱਡੇ ਹੋਣਗੇ ਉਹਨੂੰ, ਤੇ ਉਹ ਬਸ ਉਹ ਪਲੇਟ 'ਚੋਂ ਗੁੜ ਵੀ ਚੱਕਣਗੇ, ਸੌਂਫ ਵੀ।
ਹਾਂਜੀ।
ਉੱਥੇ ਤਾਂ ਕੁਛ ਨਹੀਂ ਕਹਿੰਦੀ, ਘਰੇ ਆ ਕੇ ਘਰ ਵਾਲੀ ਜੇ ਦੇ ਦੇਵੇ ਤਾਂ ਇਹ ਮਰਵਾਉਣਾ ਮੈਨੂੰ, ਐ ਨਹੀਂ ਵੀ ਉਹ ਤੋਂ ਗੁੜ ਖਾ ਕੇ ਉਹਨੂੰ ਵੀ 10 ਰੁਪਏ ਦੇ ਦਈਏ ਵੀ ਲੈ ਕੁਛ ਹੈ, ਤੇ ਉਹਨੂੰ ਕੁਛ ਨਹੀਂ। ਤੇ ਇਸ ਕਰਕੇ ਲੋਕਾਂ ਨੂੰ ਮੈਂ ਇਹੀ ਕਹਿਣਾ ਹੁੰਦਾ ਵੀ ਖਾਓ ਪੀਓ, ਇੰਜੋਏ ਕਰੋ, ਪਰ ਖਾਣਾ ਆਪਾਂ ਨੇ ਉਹ ਹੈ ਜਿਹੜਾ ਸਾਡੀ ਸਿਹਤ ਲਈ ਫਾਇਦੇਮੰਦ ਹੈ। ਔਰ ਅਗਰ ਮੈਂ ਕੁਝ ਦੱਸ ਵੀ ਦਿੰਦਾ ਤਾਂ ਘੱਟੋ ਘੱਟ ਆਪਣੇ ਵੈਦ ਦੀ ਸਲਾਹ ਲੈ ਕੇ ਖਾਇਆ ਕਰੋ, ਮੇਰੇ ਨਾਲ ਮਿਲ ਕੇ ਖਾਇਆ ਕਰੋ। ਐ ਨਹੀਂ ਹੈ ਵੀ ਸਾਡੇ ਉਹ ਕਮਲਾ ਸਾਡਾ ਭਰਾ ਇੱਕ ਚੱਕ ਕੇ 5-6 ਗਲਾਸ ਗੰਨੇ ਦੇ ਰਸ ਦੀ ਪੀ ਆਇਆ, ਇਹ ਵੀ ਨਹੀਂ ਕਰਨਾ ਆਪਾਂ।
ਸਹੀ ਗੱਲ।
ਜਾਇਜ਼ ਜਾਇਜ਼ ਚੱਲੋ ਤਾਂ ਕਿ ਆਪਣਾ ਆਪਣਾ ਜੀਭ ਦਾ ਟੇਸਟ ਵੀ ਬਣਿਆ ਰਹੇ, ਸਰੀਰ ਨੂੰ ਐਨਰਜੀ ਮਿਲਦੀ ਰਹੇ ਔਰ ਹਾਂ, ਹੁਣ ਮੈਂ ਦੇਖੋ ਤੁਹਾਡੇ ਮੂਹਰੇ ਬੈਠਾ, ਆਪਣਾ ਕੀ ਨਾਮ ਹੈ ਸੋਢੀ ਸਾਹਿਬ, ਮੈਂ ਦਿਨ 'ਚ 16-17 ਘੰਟੇ ਕੰਮ ਕਰਦਾ, ਤੁਸੀਂ ਮੈਨੂੰ ਜਦ ਮਰਜ਼ੀ ਦੇਖ ਲਿਓ, ਐਂ ਹੀ ਰਹੂਗਾ।
ਹਾਂ, ਇੱਕ ਲਿਮਟਿਡ ਮਾਤਰਾ 'ਚ। ਫੁੱਲ ਐਨਰਜੀ ਰਹੇ।
ਕਿਉਂ? ਇੱਕ ਤਾਂ ਮੈਂ ਗੁੜ ਦਿਨ 'ਚ ਘੱਟੋ ਘੱਟ ਵੀ ਮੈਂ 50 40-50 ਗ੍ਰਾਮ ਮੈਂ ਗੁੜ ਖਾਣਾ ਖਾਣਾ, ਰੋਟੀ ਤੋਂ ਬਾਅਦ ਵੀ ਖਾਣਾ, ਉਹ ਵੀ ਮੈਂ ਖਾ ਲੈਂਦਾ। ਫਿਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ 11-12 ਵਜੇ ਤੱਕ ਖਾਣਾ ਨਹੀਂ ਖਾਂਦਾ, ਉਵੇਂ ਹੀ ਰਹਿੰਦਾ ਫਰੂਟ ਫਰਾਟ 'ਤੇ। 11 ਵਜੇ ਤੋਂ ਬਾਅਦ ਫਿਰ 6-7 ਵਜੇ ਮੇਰਾ ਡਿਨਰ ਹੋ ਜਾਂਦਾ, 7 ਵਜੇ ਤੋਂ ਬਾਅਦ ਨਹੀਂ ਖਾਂਦਾ।
ਠੀਕ ਹੈ ਜੀ।
ਇਹ ਵੀ ਇੱਕ ਜਸਟ ਲਾਈਕ ਪਰਹੇਜ਼ ਆ। ਹਾਂ, ਅਤੇ ਸਵੇਰੇ ਮੈਂ ਸਪਰਾਊਟ ਲੈਣਾ ਜੀ, ਮੂੰਗੀ ਦਾ ਅਤੇ ਛੋਲਿਆਂ ਦਾ ਸਪਰਾਊਟ, ਨਿੰਬੂ ਪਾ ਕੇ ਉਹਦੇ ਵਿੱਚ ਮਾੜਾ ਜਿਹਾ ਖੀਰਾ ਕੱਟ ਲਿਆ, ਸਮਾਨ ਕੱਟ ਕੁੱਟ ਕੇ ਮੈਂ ਉਹ ਖਾ ਲੈਂਦਾ।
ਪਰਹੇਜ਼ ਹੀ ਹੈ। ਪ੍ਰੋਟੀਨ ਖਾ ਲਿਆ ਸਵੇਰੇ।
ਮੈਂ ਕਦੇ ਆਪਣੇ ਬੱਚਿਆਂ ਨੂੰ ਨਹੀਂ ਤੰਗ ਕਰਦਾ, ਘਰ ਵਾਲੇ ਨੂੰ, ਆਪ ਹੀ ਕੱਟਦੇ ਹਾਂ, ਆਪ ਹੀ ਖਾਂਦੇ ਹਾਂ, ਬਲਕਿ ਉਹਨਾਂ ਨੂੰ ਵਿੱਚੋਂ ਚਮਚਾ ਖਵਾ ਦਈਦਾ ਵੀ।
ਮੈਂ ਤਾਂ ਇਸ ਗੱਲ 'ਚ ਨਾ ਵੈਦ ਸਾਹਿਬ ਬੜਾ ਸਟਰੋਂਗਲੀ ਬਲੀਵ ਕਰਦਾ, ਡਾਈਟ ਸ਼ੁੱਧ ਖਾਣੀ ਹੈ ਨਾ, ਫਿਰ ਤੁਸੀਂ ਘਰਦਿਆਂ ਤੇ ਨਿਰਭਰ ਨਾ ਕਰੋ, ਆਪਣੇ ਆਪ ਬਣਾਉਣਾ ਸਿੱਖੋ।
ਹਾਂ ਹਾਂ ਹਾਂ, ਨਾ
ਹੁਣ ਫਰੂਟ ਵਾਲਾ ਭੰਬਲ ਭੂਸਾ ਵੀ ਖਤਮ ਕਰੋ ਜੀ।
ਕਰੋ ਜੀ। ਫਰੂਟ ਜਿਹੜਾ ਹੈਗਾ, ਦੇਖੋ ਕਈ ਲੋਕ ਮੈਨੂੰ ਕਹਿੰਦੇ ਆ ਵੀ ਗੋਇਲ ਸਾਹਿਬ ਚੀਕੂ ਖਾ ਲਾ, ਕੇਲਾ ਖਾ ਲਾ, ਤੇ ਮੰਗਣ ਪੁੱਛਣਗੇ ਵੀ ਇਹੋ ਜਿਹੀ ਜਿਹੜਾ ਪੂਰਾ ਮਿੱਠਾ, ਤੇ ਮੈਂ ਕਹਿੰਦਾ ਉਹਨਾਂ ਖਾਓ, ਜਿਵੇਂ ਕੇਲਾ ਅੱਧਾ ਖਾ ਲਓ, ਉਹਦੇ ਵਿੱਚ ਆਪਣੇ ਜਿਹੜੇ ਚੀਕੂ ਆ ਕੱਟ ਲਓ, ਲੀਚੀ ਖਾ ਲਓ, ਔਰ ਹੋਰ ਕੋਈ ਫਰੂਟ ਨਾ ਛੱਡੋ। ਪਰ ਇਹ ਜ਼ਰੂਰ ਹੈ ਕਿ ਉਹਨੂੰ ਮਾਤਰਾ 'ਚ ਖਾਓ। ਜਿਵੇਂ ਹੁਣ ਕਈ ਵੈਦ ਉੱਠ ਕੇ ਕਹਿ ਰਹੇ ਆ ਵੀ ਜੇ ਤੁਹਾਡਾ ਵਜ਼ਨ 60 ਕਿੱਲੋ ਆ ਤਾਂ 600 ਗ੍ਰਾਮ ਖਾ ਲਓ। ਮੈਂ ਵੀ ਕਹਿੰਦਾ, ਪਰ ਪਹਿਲਾਂ ਇਹ ਵੀ ਦੇਖੋ ਨਾ 600 ਝੱਲਣ ਜੋਗੀ ਬਾਡੀ ਹੈਗੀ।
600 ਜੇ ਅੰਬ ਵੀ ਹੋਵੇ ਫਿਰ ਕੱਲਾ।
ਹਾਂ, ਬਾਡੀ ਵੀ ਝੱਲ ਲੂਗੀ, ਪਰ ਖਾ ਲਓ ਥੋੜ੍ਹਾ ਬਹੁਤਾ ਜਿਹੜਾ ਤੁਸੀਂ ਜਾਇਜ਼ ਜਾਇਜ਼ ਖਾ ਸਕਦੇ ਹੋ ਅਤੇ ਉਨਾ ਕੁ ਖਾਓ। ਉਹ ਤੋਂ ਬਾਅਦ ਤੁਹਾਡੇ ਲਈ ਤਰਬੂਜ ਬਹੁਤ ਵਧੀਆ, ਖਰਬੂਜਾ ਬਹੁਤ ਵਧੀਆ, ਔਰ ਇੱਕ ਜਾਪਾਨੀ ਫਲ ਸੋਢੀ ਸਾਹਿਬ, ਯਾਦ ਆ ਗਿਆ ਗੱਲਾਂ ਕਰਦੇ ਕਰਦੇ, ਜਾਪਾਨੀ ਫਲ ਤਾਂ ਮੈਂ ਬਹੁਤ ਲੋਕਾਂ ਨੂੰ ਖਿਲਾ, ਟਮਾਟਰ ਜਿਹਾ ਵਰਗਾ ਹੁੰਦਾ, ਤੁਸੀਂ ਪਛਾਣ ਗਏ।
ਹਾਂਜੀ, ਜਿਹੜਾ ਉਹ ਟਮਾਟਰ ਵਰਗਾ ਹੁੰਦਾ ਜੀ।
ਇਹ ਤੁਸੀਂ ਜਿਹੜੀ ਮਰਜ਼ੀ ਰੇਹੜੀ ਵਾਲੇ ਨੂੰ ਕਹਿ ਦਿਓ ਵੀ ਜਾਪਾਨੀ ਫਲ ਚਾਹੀਦਾ, ਤੇ ਤੁਸੀਂ ਉਹ ਜਾਪਾਨੀ, ਇੱਕ ਸੀਤਾ ਫਲ ਨਹੀਂ ਹੁੰਦਾ ਜੀ, ਉਹ ਉੱਤੇ ਲੱਡੂ ਜਿਹਾ ਬਣਿਆ ਹੁੰਦਾ, ਇਹ ਦੋ ਫਲ ਸ਼ੂਗਰ ਦੇ ਮਰੀਜ਼ ਲਈ ਰਾਮਬਾਣ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਦੋ, ਇੱਕ ਜਿਹੜਾ ਡਰੈਗਨ ਆ, ਉਹ ਮੈਂ ਕਹਿੰਦਾ ਹੁੰਦਾ ਨਾ ਖਾਓ ਡਾਇਬਟਿਕ ਪੇਸ਼ੈਂਟ ਨੂੰ, ਉਹ ਹੋਰ ਸਾਰਿਆਂ ਲਈ ਵਧੀਆ। ਉਹ ਸ਼ੂਗਰ ਦੇ ਮਰੀਜ਼ ਲਈ ਬਸ ਇੱਕੋ ਹੀ ਫਲ ਨੂੰ ਮੈਂ ਮਨਾ ਕਰਦਾ, ਉਹ ਵੀ ਮੈਂ ਕਈ ਜਗ੍ਹਾ ਦੇਖਿਆ ਉਹ ਨੁਕਸਾਨ ਕਰ ਜਾਂਦਾ, ਪਰ ਕਈ ਜਗ੍ਹਾ ਵਧੀਆ ਵੀ ਹੈ, ਪਰ ਮੈਂ ਦੇਖਿਆ ਜਿੰਨੇ ਨੂੰ ਉਹਨੇ ਵਧੀਆ ਨਹੀਂ ਦਿੱਤਾ ਰਿਜ਼ਲਟ। ਬਾਕੀ ਸਾਰੇ ਫਰੂਟ ਠੀਕ ਆ, ਸਿਰਫ ਜਿਹੜਾ ਜਿਹੜਾ ਮਿੱਠਾ ਰੱਬ ਸਾਨੂੰ ਦੇ ਰਿਹਾ ਡਾਇਰੈਕਟ, ਉਹ ਸਾਨੂੰ ਨੁਕਸਾਨ ਨਹੀਂ ਕਰਦਾ। ਜਿਹੜਾ ਅਸੀਂ ਪ੍ਰੋਸੈਸ ਕਰਦੇ ਹਾਂ, ਗੰਨੇ ਚੋਂ ਕੱਢ ਲਿਆ, ਉੱਧਰੋਂ ਜਿਹੜਾ ਬੰਦੇ ਨੇ ਚੀਨੀ ਬਣਾ ਲਈ, ਚੀਨੀ ਬਣਾਈ, ਚੀਨੀ ਤੋਂ ਬਣੀਆਂ ਚੀਜ਼ਾਂ ਉਹ ਬੰਦ ਨੇ।
ਬੰਦੇ ਦਾ ਬਣਾਇਆ ਮਿੱਠਾ ਜੀ।
ਫਰੂਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਫਰੂਟ ਬੰਦੇ ਨੂੰ ਨੁਕਸਾਨ ਕਰ ਜੂ। ਖਾ ਕੇ ਦੇਖ ਲਿਓ ਮਿੱਤਰੋ, ਖਾਣ ਤੋਂ ਬਾਅਦ। ਹਾਂ, ਇਹ ਜ਼ਰੂਰ ਹੈ ਵੀ ਫਰੂਟ ਦਾ ਜਿਹੜਾ ਟਾਈਮ ਹੁੰਦਾ ਉਹ 11-12 ਵਜੇ ਤੋਂ ਪਹਿਲਾਂ ਪਹਿਲਾਂ। ਹੁਣ ਜੇ ਤੁਸੀਂ ਰਾਤ ਨੂੰ ਪਲੇਟ ਭਰ ਕੇ ਬਹਿ ਜਾਓਗੇ, ਉਹ ਤਾਂ ਦੇਖੋ ਮਿੱਤਰੋ ਨੁਕਸਾਨ ਕਰਦੀ ਆ। ਬਾਕੀ ਤੁਹਾਡਾ ਸਰੀਰ ਆ, ਤੁਹਾਡੀ ਮਰਜ਼ੀ ਆ। ਹੁਣ ਜਿਨ੍ਹਾਂ ਨੇ ਕਮੈਂਟ ਪਾਉਣੇ ਆ ਉਹਨਾਂ ਨੇ ਤਾਂ ਪਾਉਣੀ ਆ, ਕਿਉਂਕਿ ਕਹਿੰਦੇ ਨਹੀਂ ਹੁੰਦੇ ਵੀ ਜਿਨ੍ਹਾਂ ਨੂੰ ਹੋਰ ਤਾਂ ਕੋਈ ਕੰਮ ਹੁੰਦਾ ਨਹੀਂ। ਜਦ ਮੈਂ ਉਹਨਾਂ ਦੇ ID ਖੋਲ੍ਹਦਾ ਨਾ ਜੀ, ਅੱਗੇ ਖੁੱਲ੍ਹਦੀ ਵੀ ਨਹੀਂ। ਉਹ ਪਤਾ ਨਹੀਂ ਕਿਹੜੇ ਵੈਦਾਂ ਨੇ ਬਿਠਾਏ ਹੋਏ ਨੇ ਮੇਰੇ ਖਿਲਾਫ ਵੀ ਗੋਇਲ ਦਾ ਜਦੋਂ ਵੀ ਪੂਰਾ ਵੀਡੀਓ,
ਮੈਂ ਤਾਂ ਕਹਿੰਦਾ ਸੀ ਡਾਕਟਰ ਸਾਹਿਬ ਇਹ ਲੀਡਰਾਂ ਨਾਲ ਹੁੰਦਾ, ਤੁਹਾਡੇ ਨਾਲ ਵੀ ਹੁੰਦੀ ਹੈ।
ਮੈਂ ਕਹਿੰਦਾ ਪੂਰਾ ਵੀਡੀਓ ਵੀ ਨਹੀਂ ਦੇਖਿਆ ਹੁੰਦਾ ਉਹਦਾ, ਪਹਿਲਾਂ ਹੀ ਲਿਖਿਆ ਹੁੰਦਾ ਮਹਾ ਠੱਗ। ਮੈਂ ਕਿਹਾ ਯਾਰ, ਤੇ ਜਦ ਮੈਂ ਖੋਲ੍ਹਦਾ ਵੀ ਤਾਂ ਪੁੱਛਦਾ ਲਵਾਂ ਤੇਰੇ ਨਾਲ ਕੀ ਬੀਤ ਗਿਆ ਭਾਣਾ, ਫਿਰ ਕੁਝ ਖੁੱਲ੍ਹਦਾ ਵੀ ਨਹੀਂ। ਤੇ ਇਸ ਕਰਕੇ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਚਲੋ ਖੈਰ ਸਭ ਨਾਲ ਹੀ ਹੁੰਦੀਆਂ ਨੇ, ਅਸੀਂ ਕਿਹੜਾ ਲੋਕਾਂ ਤੋਂ ਅਲੱਗ ਆ।
ਜੀ
ਤੇ ਬਸ ਇੰਨਾ ਕੁ ਜ਼ਰੂਰ ਹੈ ਵੀ ਸਾਰਿਆਂ ਦਾ ਸਵਾਗਤ ਹੈ ਜੀ। ਸਾਨੂੰ ਚੰਗੇ ਵੀ ਗਲ ਪੇਟ ਲਾਉਂਦੇ ਹਾਂ ਅਸੀਂ, ਮਾੜਿਆਂ ਨੂੰ ਵੀ ਗਲ ਪੇਟ ਲਾਉਂਦੇ ਹਾਂ। ਇਸ ਕਰਕੇ ਲਾਉਂਦੇ ਹਾਂ ਵੀ ਤੁਸੀਂ ਸਾਰਿਆਂ ਨੇ ਮੈਨੂੰ ਗਲ ਪੇਟ ਲਾਇਆ, ਤੇ ਜਿਹੜਾ ਮਾੜਾ ਮੋਟਾ ਮੇਰੇ ਲਈ ਘੱਟੋ ਘੱਟ ਉਹਨੇ ਮੇਰਾ ਵੀਡੀਓ ਦੇਖਿਆ, ਫਿਰ ਕਮੈਂਟ ਪਾਇਆ, ਮੇਰੇ ਲਈ ਇਹੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਮੇਰੇ ਲਈ ਉਹਨੇ ਟਾਈਮ ਕੱਢਿਆ, ਆਪਣਾ ਮੇਰੇ ਲਈ ਸਮਾਂ ਕੱਢਿਆ ਉਹਨੇ ਜ਼ਿੰਦਗੀ 'ਚ।
ਜੀ, ਕਮ ਸੇ ਕਮ ਬੰਦਾ ਆਇਆ ਤਾਂ ਸਹੀ।
ਪਰ ਜਿੱਦਣ ਕਦੇ ਮੁਲਾਕਾਤ ਹੋਊਗੀ, ਅਸੀਂ ਪਹਿਲਾਂ ਉਹਨਾਂ ਨੂੰ ਮਿਲਾਂਗੇ ਜਿਹੜੇ ਸਾਨੂੰ ਕਹਿਣਗੇ ਵੀ ਗੋਇਲ ਸਾਹਿਬ ਸਭ ਤੋਂ ਘਟੀਆ ਕਮੈਂਟ ਮੈਂ ਪਾਇਆ ਸੀ ਤੁਹਾਡੇ ਲਈ, ਉਹਦੇ ਲਈ ਮੈਂ ਗਿਫਟ ਰੱਖੇ ਹੋਏ ਨੇ। ਅਸੀਂ ਬਲਕਿ ਉਲਟਾ ਅਸੀਂ ਉਹਨਾਂ ਨੂੰ ਗਿਫਟ ਦੇ ਕੇ ਭੇਜਦੇ ਹਾਂ ਵੀ ਯਾਰ ਤੂੰ ਆਹ ਚੀਜ਼ਾਂ ਖਾ ਤਾਂ ਸਹੀ, ਦੇਖ ਤਾਂ ਸਹੀ ਨਾ ਖਾ ਕੇ, ਫਿਰ ਤੂੰ ਸਾਡੀ ਰਾਏ ਦੇਈਂ ਆਪਣੀ।
ਠੀਕ ਹੈ ਜੀ,
ਇਹ ਬੜੇ ਇਹ 'ਚ ਕੋਈ ਸ਼ੱਕ ਨਹੀਂ, ਬੜੀਆਂ ਵਧੀਆ ਗੱਲ।
ਬਹੁਤ ਮਿਹਰਬਾਨੀ ਗੋਇਲ ਸਾਹਿਬ, thank you very much, very much.